ਗੁਰਦਾਸਪੁਰ ਜ਼ਿਲ੍ਹੇ ਦੇ ਸਰਹੱਦੀ ਇਲਾਕੇ ਧਿਆਨਪੁਰ ਦੇ ਰਹਿਣ ਵਾਲੇ ਕਰਨ ਨੇ ਕਦੇ ਸੋਚਿਆ ਨਹੀਂ ਹੋਵੇਗਾ ਕਿ ਧਾਰਮਿਕ ਯਾਤਰਾ ਉਸ ਨੂੰ ਕਰੋੜਪਤੀ ਬਣਾ ਦੇਵੇਗੀ। ਕਰਨ ਜਦੋਂ ਯਾਤਰਾ ਤੋਂ ਘਰ ਪਠਾਨਕੋਟ ਪਰਤ ਰਿਹਾ ਸੀ ਤਾਂ ਉਸ ਦੀ ਖਰੀਦੀ ਹੋਈ ਲਾਟਰੀ ਨੇ ਪਹਿਲਾ ਇਨਾਮ ਹਾਸਲ ਕੀਤਾ ਅਤੇ ਪਰਿਵਾਰ ਨੂੰ ਰਾਤੋਂ ਰਾਤ ਕਰੋੜਪਤੀ ਬਣਾ ਦਿੱਤਾ। ਧਿਆਨਪੁਰ ਕਸਬੇ ਦੇ ਵਿੱਚ ਕਰਿਆਨੇ ਦੀ ਦੁਕਾਨ ਚਲਾਉਣ ਵਾਲੇ ਅਤੇ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਕਰਨ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਦੀ ਯਾਤਰਾ ਤੇ ਗਿਆ ਸੀ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ ਵਾਪਸ ਆ ਰਿਹਾ ਸੀ ਅਤੇ ਜਦੋਂ ਉਹ ਪਠਾਨਕੋਟ ਦੇ ਨੇੜੇ ਪਹੁੰਚਿਆ ਤਾਂ ਬੱਚਿਆਂ ਨੇ ਉਸ ਨੂੰ ਦੱਸਿਆ ਕਿ ਲਾਟਰੀ ਦੀ ਟਿਕਟ ਖਰੀਦਣ ਤੋਂ ਬਾਅਦ ਉਹਨਾਂ ਦਾ ਇਨਾਮ ਨਿਕਲਿਆ ਹੈ। ਉਸ ਨੇ ਕਿਹਾ ਕਿ ਉਹਨਾਂ ਨੂੰ ਲਾਟਰੀ ਦੀ ਦੁਕਾਨ ਤੋਂ ਫੋਨ ਵੀ ਆਇਆ, ਪਰ ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ, ਪਰ ਜਦੋਂ ਉਸਨੇ ਇੰਟਰਨੈਟ ਤੇ ਦੁਬਾਰਾ ਚੈੱਕ ਕੀਤਾ ਤਾਂ ਉਸ ਨੂੰ ਯਕੀਨ ਹੋ ਗਿਆ ਕਿ ਉਸ ਦਾ ਇਨਾਮ ਨਿਕਲਿਆ ਹੈ। ਉਸਨੇ ਕਿਹਾ ਕਿ ਉਹ ਇਸ ਰਕਮ ਦੇ ਨਾਲ ਆਪਣੇ ਪਰਿਵਾਰ ਅਤੇ ਬੱਚਿਆਂ ਦੇ ਭਵਿੱਖ ਨੂੰ ਚੰਗਾ ਬਣਾਵੇਗਾ।
ਮਨੀਕਰਨ ਗਿਆ ਤੇ ਮਨੀਕਰਨ ਨੂੰ ਮੱਥਾ ਟੇਕ ਕੇ ਤੇ ਮੈਂ ਮਾਤਾ ਜੀ ਮੇਰੇ ਆਂਦੇ ਬਾੜ ਸਾਹਿਬ ਜਾਣਾ। ਬਾੜ ਸਾਹਿਬੋਂ ਅਸੀਂ ਪਠਾਨਕੋਟ ਰੁਕੇ ਆ ਤੇ ਰਸਤੇ ਉੱਨੀ ਸੌ ਇਕਾਨਵੇਂ ਦੀ ਲਾਟਰੀਆਂ ਪਾਉਂਦੇ ਅਸੀਂ ਤੇ ਮਨ 'ਚ ਆਇਆ ਕਿ ਲਾਟਰੀ ਪਾਉਣੀ ਆ ਤੇ ਉੱਥੋਂ ਇੱਕ ਟਿਕਟ ਲੈ ਲਈ ਆ ਬਿੱਲਾ ਲਾਟਰੀ ਵਾਲੇ ਕੋ ਪਠਾਨਕੋਟ ਤੋਂ ਲੈ ਕੇ ਮੈਂ ਗੱਡੀ ਚੜਾ ਲਈ ਆ ਤੇ ਉਹ ਲਾਟਰੀ ਨਿਕਲ ਆਈ ਹੈ।
ਯਾਨੀ ਕਿ ਪਹਿਲਾਂ ਕਾਫੀ ਟਾਈਮ ਪਹਿਲਾਂ ਤੁਸੀਂ ਪਾਉਂਦੇ?
ਹਾਂਜੀ ਹਾਂਜੀ ਪਾਉਂਦਾ ਰਿਹਾ ਜੀ।
ਠੀਕ ਠੀਕ।
ਉਹਨਾਂ ਦਾ ਬਿੱਲੇ ਉਹਨਾਂ ਦਾ ਫੋਨ ਆਇਆ ਬਟਾ ਉੱਥੋਂ ਪਠਾਨਕੋਟ ਤੋਂ ਜੀ। ਹਾਂਜੀ।
ਕਿਵੇਂ ਦਾ ਲੱਗ ਰਿਹਾ, ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਚੰਗਾ ਲੱਗ ਰਿਹਾ ਜੀ।
ਕੀ
ਮੈਸੇਜ ਇਹੋ ਜੇ ਪੈਸਾ ਰੱਬ ਨੇ ਦਿੱਤਾ ਤੇ ਚੰਗੇ ਥਾਂ ਤੇ ਲਾਵਾਂਗੇ, ਬੱਚਿਆਂ ਦੀ ਪੜ੍ਹਾਈ ਦੇ ਭਵਿੱਖ ਤੇ ਲਾਵਾਂਗੇ ਤੇ ਹੋਰ ਚੰਗੇ ਕੰਮ ਕਰਾਂਗੇ ਜੀ। ਸਭ ਕੁਝ ਉਹਨਾਂ ਦਾ ਹੀ ਹੈ ਜੀ, ਸਾਡਾ ਇੱਥੇ ਕੁਝ ਨਹੀਂ ਹੈ, ਸਭ ਕੁਝ ਬਾਬਾ ਲਾਲ ਜੀ ਦਾ ਹੀ ਹੈ।
ਠੀਕ ਹੈ ਨਿਕਲੇ।
ਹਾਂਜੀ।
smz news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਗੁਰਦਾਸਪੁਰ ਜ਼ਿਲ੍ਹੇ ਦੇ ਸਰਹੱਦੀ ਇਲਾਕੇ ਧਿਆਨਪੁਰ ਦੇ ਰਹਿਣ ਵਾਲੇ ਕਰਨ ਨੇ ਕਦੇ ਸੋਚਿਆ ਨਹੀਂ ਹੋਵੇਗਾ ਕਿ ਧਾਰਮਿਕ ਯਾਤਰਾ ਉਸ ਨੂੰ ਕਰੋੜਪਤੀ ਬਣਾ ਦੇਵੇਗੀ। ਕਰਨ ਜਦੋਂ ਯਾਤਰਾ ਤੋਂ ਘਰ ਪਠਾਨਕੋਟ ਪਰਤ ਰਿਹਾ ਸੀ ਤਾਂ ਉਸ ਦੀ ਖਰੀਦੀ ਹੋਈ ਲਾਟਰੀ ਨੇ ਪਹਿਲਾ ਇਨਾਮ ਹਾਸਲ ਕੀਤਾ ਅਤੇ ਪਰਿਵਾਰ ਨੂੰ ਰਾਤੋਂ ਰਾਤ ਕਰੋੜਪਤੀ ਬਣਾ ਦਿੱਤਾ। ਧਿਆਨਪੁਰ ਕਸਬੇ ਦੇ ਵਿੱਚ ਕਰਿਆਨੇ ਦੀ ਦੁਕਾਨ ਚਲਾਉਣ ਵਾਲੇ ਅਤੇ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਕਰਨ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਦੀ ਯਾਤਰਾ ਤੇ ਗਿਆ ਸੀ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ ਵਾਪਸ ਆ ਰਿਹਾ ਸੀ ਅਤੇ ਜਦੋਂ ਉਹ ਪਠਾਨਕੋਟ ਦੇ ਨੇੜੇ ਪਹੁੰਚਿਆ ਤਾਂ ਬੱਚਿਆਂ ਨੇ ਉਸ ਨੂੰ ਦੱਸਿਆ ਕਿ ਲਾਟਰੀ ਦੀ ਟਿਕਟ ਖਰੀਦਣ ਤੋਂ ਬਾਅਦ ਉਹਨਾਂ ਦਾ ਇਨਾਮ ਨਿਕਲਿਆ ਹੈ। ਉਸ ਨੇ ਕਿਹਾ ਕਿ ਉਹਨਾਂ ਨੂੰ ਲਾਟਰੀ ਦੀ ਦੁਕਾਨ ਤੋਂ ਫੋਨ ਵੀ ਆਇਆ, ਪਰ ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ, ਪਰ ਜਦੋਂ ਉਸਨੇ ਇੰਟਰਨੈਟ ਤੇ ਦੁਬਾਰਾ ਚੈੱਕ ਕੀਤਾ ਤਾਂ ਉਸ ਨੂੰ ਯਕੀਨ ਹੋ ਗਿਆ ਕਿ ਉਸ ਦਾ ਇਨਾਮ ਨਿਕਲਿਆ ਹੈ। ਉਸਨੇ ਕਿਹਾ ਕਿ ਉਹ ਇਸ ਰਕਮ ਦੇ ਨਾਲ ਆਪਣੇ ਪਰਿਵਾਰ ਅਤੇ ਬੱਚਿਆਂ ਦੇ ਭਵਿੱਖ ਨੂੰ ਚੰਗਾ ਬਣਾਵੇਗਾ।
ਮਨੀਕਰਨ ਗਿਆ ਤੇ ਮਨੀਕਰਨ ਨੂੰ ਮੱਥਾ ਟੇਕ ਕੇ ਤੇ ਮੈਂ ਮਾਤਾ ਜੀ ਮੇਰੇ ਆਂਦੇ ਬਾੜ ਸਾਹਿਬ ਜਾਣਾ। ਬਾੜ ਸਾਹਿਬੋਂ ਅਸੀਂ ਪਠਾਨਕੋਟ ਰੁਕੇ ਆ ਤੇ ਰਸਤੇ ਉੱਨੀ ਸੌ ਇਕਾਨਵੇਂ ਦੀ ਲਾਟਰੀਆਂ ਪਾਉਂਦੇ ਅਸੀਂ ਤੇ ਮਨ 'ਚ ਆਇਆ ਕਿ ਲਾਟਰੀ ਪਾਉਣੀ ਆ ਤੇ ਉੱਥੋਂ ਇੱਕ ਟਿਕਟ ਲੈ ਲਈ ਆ ਬਿੱਲਾ ਲਾਟਰੀ ਵਾਲੇ ਕੋ ਪਠਾਨਕੋਟ ਤੋਂ ਲੈ ਕੇ ਮੈਂ ਗੱਡੀ ਚੜਾ ਲਈ ਆ ਤੇ ਉਹ ਲਾਟਰੀ ਨਿਕਲ ਆਈ ਹੈ।
ਯਾਨੀ ਕਿ ਪਹਿਲਾਂ ਕਾਫੀ ਟਾਈਮ ਪਹਿਲਾਂ ਤੁਸੀਂ ਪਾਉਂਦੇ?
ਹਾਂਜੀ ਹਾਂਜੀ ਪਾਉਂਦਾ ਰਿਹਾ ਜੀ।
ਠੀਕ ਠੀਕ।
ਉਹਨਾਂ ਦਾ ਬਿੱਲੇ ਉਹਨਾਂ ਦਾ ਫੋਨ ਆਇਆ ਬਟਾ ਉੱਥੋਂ ਪਠਾਨਕੋਟ ਤੋਂ ਜੀ। ਹਾਂਜੀ।
ਕਿਵੇਂ ਦਾ ਲੱਗ ਰਿਹਾ, ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਚੰਗਾ ਲੱਗ ਰਿਹਾ ਜੀ।
ਤੇ
ਮੈਸੇਜ ਇਹੋ ਹੈ, ਜੇ ਪੈਸਾ ਰੱਬ ਨੇ ਦਿੱਤਾ ਤੇ ਚੰਗੇ ਥਾਂ ਤੇ ਲਾਵਾਂਗੇ, ਬੱਚਿਆਂ ਦੀ ਪੜ੍ਹਾਈ ਦੇ ਭਵਿੱਖ ਤੇ ਲਾਵਾਂਗੇ ਤੇ ਹੋਰ ਚੰਗੇ ਕੰਮ ਕਰਾਂਗੇ ਜੀ। ਸਭ ਕੁਝ ਉਹਨਾਂ ਦਾ ਹੀ ਹੈ ਜੀ, ਸਾਡਾ ਇੱਥੇ ਕੁਝ ਨਹੀਂ ਹੈ, ਸਭ ਕੁਝ ਬਾਬਾ ਲਾਲ ਜੀ ਦਾ ਹੀ ਹੈ।
ਠੀਕ ਹੈ, ਨਿਕਲੇ।
ਹਾਂਜੀ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।